ਕੀ ਬਣ ਡਿਆ?
ਕੁਛ ਨੀ, ਬਸ ਸਿਰ ਵਾਹੁਣ ਡਈ। ਤੁਸੀਂ ਕਿੱਥੇ ਗਏ ਸੀ?
ਇਹ ਕਿਹੜਾ ਟਾਈਮ? ਕਿੱਥੇ ਗਿਆ ਹੈ? ਹੁਣ ਮੈਂ ਤੈਨੂੰ ਪੁੱਛ ਕੇ ਜਾਇਆ ਕਰਾਂ ਤੇ ਪੁੱਛ ਕੇ ਆਇਆ ਕਰਾਂ ਵੀ ਮੈਂ ਕਿੱਥੇ ਗਿਆ ਹਾਂ, ਤੈਨੂੰ ਹਰ ਗੱਲ ਦੱਸਣੀ ਪੈਣੀ ਆ।
ਮੈਂ ਤਾਂ ਉਦਾਂ ਹੀ ਪੁੱਛਿਆ ਤੁਹਾਨੂੰ।
ਆਹ, ਤੂੰ ਇੰਨਾ ਨਾ ਮੈਨੂੰ ਪੁੱਛ, ਇੰਨਾ ਤੇ ਮੇਰੀ ਮਾਂ ਨੇ ਨੀ ਕਦੇ ਮੇਰੇ ਤੇ ਖਿਆਲ ਰੱਖਿਆ ਵੀ ਤੂੰ ਕਿੱਥੇ ਜਾਣਾ ਕਿੱਥੇ ਆਉਣਾ।
ਆਏ ਹਾਏ, ਤੁਸੀਂ ਤੇ ਗੁੱਸਾ ਹੀ ਕਰ ਲਿਆ। ਮੈਂ ਚਾਹ ਬਣਾ ਕੇ ਤੇ ਮੰਮੀ ਨੂੰ ਦਿੱਤੀ ਤੇ ਮੈਂ ਪੁੱਛਣ ਡਈ ਤੁਹਾਡੇ ਬਾਰੇ, ਮੰਮੀ ਕਹਿੰਦੀ ਬਾਹਰ ਚਲ ਗਏ। ਤੁਸੀਂ ਚਾਹ ਪੀ ਕੇ ਜਾਣਾ ਸੀਗਾ।
ਚਾਹ ਪੀ ਕੇ ਗਿਆ ਸੀ ਮੈਂ, ਤੇਰੀ ਚਾਹ ਤੇ ਥੋੜੀ ਬੈਠੇ ਸੀ ਆਪਾਂ। ਤੂੰ ਤੇ ਉੱਠਣਾ ਹੁੰਦਾ ਅੱਧੇ ਦਿਨ, ਨਾਲ ਮੇਰੀ ਬੇਇੱਜ਼ਤੀ ਕਰਵਾਉਣੀ ਆ।
ਨਹੀਂ, ਅੱਧੇ ਦਿਨ ਤੇ ਨਹੀਂ, ਮੈਂ ਸਵਖਤੇ ਹੀ ਉੱਠਦੀ ਹੁੰਨੀ ਆ ਤੇ ਅੱਜ ਮੈਨੂੰ ਜਾਗ ਹੀ ਨਹੀਂ ਆਈ।
ਬਾਰਾਂ ਵਜੇ ਕਿਹੜਾ ਸੁਖਤਾ ਹੁੰਦਾ ਵਾ? ਬਾਰਾਂ ਵਜੇ ਤੇ ਮੈਂ ਘਰੋਂ ਗਿਆ ਵਾਂ।
ਨਹੀਂ ਤੇ ਤੁਸੀਂ ਮੈਨੂੰ ਆਵਾਜ਼ ਮਾਰ ਦਿੰਦੇ ਆ, ਮੰਮੀ ਵੀ ਗੁੱਸੇ ਹੋਣ ਡੇ ਸੀ।
ਆਵਾਜ਼ ਮਾਰ ਦਿੰਦੇ, ਤੂੰ ਖੂਹ ਚ ਡਿੱਗੀ ਸੀ?
ਦੱਸ।
ਤੈਨੂੰ ਆਪ ਨੂੰ ਉੱਠਣਾ ਚਾਹੀਦਾ ਸੀ।
ਚੱਲ ਛੱਡੋ ਇਹ ਗੁੱਸਾ, ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਚੰਗੀ ਕਰੀ?
ਚੰਗੀ ਕਰੂੰਗੀ, ਮੇਰਾ ਜੀ ਕਰਨ ਡਿਆ ਸੀ ਪਿੰਡ ਜਾਣ ਨੂੰ।
ਪਿੰਡ ਜਾਣ ਨੂੰ ਜੀ ਕਰਨ ਡਿਆ, ਉੱਥੇ ਹੀ ਰਹੀ ਆ।
ਰਹੀ ਆ, ਪਰ ਮੇਰਾ ਜੀ ਕਰਨ ਡਿਆ ਉਹਨਾਂ ਨੂੰ ਮਿਲਣਾ ਜਾ ਕੇ।
ਮਿਲਣਾ ਵਾ ਇੱਥੇ ਇੰਨੀ ਛੇਤੀ ਤੂੰ ਤੇ ਉਧਰ ਵੀ ਗਈ ਉਹਨਾਂ ਬਣਾ।
ਆਹੋ, ਇੰਨਾ ਚਿਰ ਉੱਥੇ ਰਹਿੰਦੀ ਰਹੀ ਆ, ਹੁਣ ਆਈ, ਤੁਹਾਨੂੰ ਪਤਾ ਹੀ ਜੀ ਨੀ ਨਾ ਲੱਗਦਾ ਥੋੜੀ ਕਿਤੇ।
ਜੀ ਨਹੀਂ ਲੱਗਦਾ ਦੱਸ। ਪਹਿਲਾਂ ਲੋਕੀ ਕਹਿੰਦੇ ਕੁੜੀਆਂ ਦਾ ਵਿਆਹ ਨਹੀਂ ਹੁੰਦਾ, ਵਿਆਹ ਕਰ ਦੋ, ਵਿਆਹ ਕਰ, ਜੇ ਵਿਆਹ ਹੀ ਆ ਜਾਂਦੀਆਂ ਫਿਰ ਜੀ ਨਹੀਂ ਸਾਡਾ ਲੱਗਦਾ।
ਤੇ ਘਰ ਛੱਡ ਕੇ ਆਉਣਾ ਕਿਹੜਾ ਸੌਖਾ ਹੁੰਦਾ, ਤੁਹਾਨੂੰ ਪਤਾ ਹੀ ਆ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ।
ਤੇ ਘਰ ਨੂੰ ਨਾਲ ਲੈ ਆਉਣਾ ਸੀ, ਮੈਂ ਕਦੋਂ ਕਿਹਾ ਛੱਡ ਗਿਆ।
ਹਮ।
ਨਾਲੇ ਭਰਾ ਇਹ ਇਹ ਗੱਲਾਂ ਜਿਹੜੀਆਂ ਇਹ ਮੰਮੀ ਨੂੰ ਪੁੱਛਣੀਆਂ ਪੈਣੀਆਂ, ਸਿੱਧੀ ਗੱਲ ਹੀ। ਮੇਰਾ ਨਹੀਂ ਉਹ ਕੋਈ ਇੱਥੇ ਹੱਥ ਵਸ ਹੈਗਾ, ਜੋ ਮੰਮੀ ਕਹੂਗੀ ਉਹ ਹੋਣਾ ਹੀ। ਉਹਨੂੰ ਪੁੱਛ, ਜੇ ਕਹੂਗੀ ਚੱਲ ਜਾਂਗੇ ਤੇ ਜੇ ਨਹੀਂ ਤੇ ਨਹੀਂ ਜਾਣਾ।
ਹਾਏ, ਤੇ ਮੈਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਮੰਮੀ ਨੂੰ ਪੁੱਛ ਲਓ। ਹਾਂ।
ਅੱਛਾ, ਮੈਂ ਤੇਰਾ ਡਾਕੀਆ ਵਾਂ? ਤੇ ਤੈਨੂੰ ਕੀ ਗੱਲ ਵਾ, ਤੂੰ ਆਪ ਗੱਲ ਕਰ ਲੈ।
ਮੈਂ ਮੰਮੀ ਨਾਲ ਕਿਵੇਂ ਗੱਲ ਕਰਾਂ?
ਕਿਵੇਂ ਗੱਲ ਕਰਾਂ, ਜਿੱਦਾਂ ਮੇਰੇ ਨਾਲ ਕਰਨ ਡਈ।
ਸੰਗ ਲੱਗਦੀ ਮੈਨੂੰ ਮੰਮੀ।
ਮੰਮੀ ਵੀ ਪੰਜਾਬੀ ਸਮਝਦੀ ਆ, ਉਹ ਕਿਹੜੀ ਫਾਰਸੀ ਪੜ੍ਹੀ।
ਨਹੀਂ ਸਮਝਦੇ ਤੇ ਪੰਜਾਬੀ ਆ, ਪਰ ਮੇਰਾ ਦਿਲ ਨਹੀਂ ਕਰਦਾ ਉਹਨਾਂ ਨਾਲ ਗੱਲ ਕਰਨ ਨੂੰ। ਪਤਾ ਨਹੀਂ ਉਹਨਾਂ ਨੇ ਮੰਨਣਾ ਕਿ ਨਹੀਂ ਮੰਨਣਾ।
ਚੱਲ ਕੋਈ ਨਹੀਂ, ਪੁੱਛ ਕੇ ਵੇਖ ਲੈਣਾ ਮੈਂ।
ਹਾਂ, ਪੁੱਛ ਲਿਓ ਤੁਸੀਂ।
ਬਾਕੀ ਇਹ ਵੀ ਜੇ ਕਹਿਣਗੇ ਤੇ ਫਿਰ ਜਾਣਾ ਹੀ, ਉਦਾਂ ਨਹੀਂ ਆਪਾਂ ਜਾ ਸਕਦੇ।
ਨਹੀਂ ਚੱਲ ਕੋਈ ਨਹੀਂ, ਜਿੱਦਾਂ ਵੀ ਕਹਿਣਗੇ।
ਹਾਂ।
ਕੋਈ ਨਹੀਂ, ਤੁਸੀਂ ਪੁੱਛ ਲਿਓ ਫਿਰ, ਮੈਨੂੰ ਦੱਸ ਦਿਓ ਫਿਰ ਕੀ ਕਰਨਾ ਹੈ।
ਚੱਲ ਠੀਕ ਹੈ, ਪੁੱਛ ਲੈਣਾ ਮੈਂ, ਕਰ ਲੈਣਾ ਗੱਲ।
ਬਸ ਮੈਂ ਜਾਣ ਵਾਲਾ ਹੀ ਪੁੱਛ ਲਿਆ, ਕਿੰਨਾ ਗੁੱਸਾ ਕਰਨ ਦੇ। ਇਹ ਚ ਗੁੱਸੇ ਵਾਲੀ ਕਿਹੜੀ ਗੱਲ ਆ? ਵੀ ਜਾਣਾ ਠੀਕ ਹੈ, ਨਹੀਂ ਜਾਣਾ ਕਹੋ ਨਹੀਂ ਜਾਣਾ, ਐਵੇਂ ਹੀ।
ਆ ਅਰਮਾਨ।
ਹਾਂਜੀ ਪਾਪਾ ਜੀ।
ਮੰਮਾ ਕਿੱਥੇ ਆ?
ਪਤਾ ਨਹੀਂ ਜੇ ਮੈਨੂੰ।
ਹੂੰ, ਕਿਉਂ ਕਿੱਥੇ? ਤੈਨੂੰ ਪਤਾ ਨਹੀਂ, ਫੋਨ ਤੇ ਵੜਿਆ ਰਹਿਣਾ।
ਪਤਾ ਨਹੀਂ ਜੇ ਹੁਣ ਚਾਹੇ ਫਿਰ ਵੱਡੀ ਮੰਮਾ ਵੱਲ ਹੋਣੇ ਚਾਹੇ ਹਵੇਲੀ ਹੋਣੇ।
ਹਵੇਲੀ ਤੇ ਹਵੇਲੀ ਜੇ ਮੰਮੀ ਆ ਤੇ ਤੂੰ ਵੀ ਤਾਂ ਕੋਈ ਕੰਮ ਕਰਾ ਦਿਆ ਕਰ ਮੰਮੀ ਤੇ, ਹੁਣ ਤੂੰ ਵੱਡਾ ਹੋ ਗਿਆ।
ਕਿੱਥੇ ਪਾਪਾ, ਮੈਂ ਅਜੇ ਨਿੱਕਾ ਵਾਂ, ਮੇਰੇ ਕਿਹੜੀ ਕੋਈ ਦਾੜੀ ਦੂੜੀ ਆਈ ਆ।
ਹਾਂ, ਨਿੱਕਾ ਵਾ। ਹਾਂ, ਜਿਹਨੇ ਦਾੜੀ ਆਉਂਦੀ ਉਹ, ਜਿੰਨਾ ਚਿਰ ਦਾੜੀ ਨਹੀਂ ਆਉਂਦੀ ਵੱਡਾ ਬੰਦਾ ਨਿੱਕਾ ਰਹਿੰਦਾ।
ਹਾਂ, ਜਿੰਨਾ ਚਿਰ ਬੰਦੇ ਦੀ ਦਾੜੀ ਮੁੱਛ ਨਾ ਆਵੇ ਨਿੱਕਾ ਹੀ ਹੁੰਦਾ ਵਾ ਮੈਂ।
ਹੈਂ, ਬੱਲੇ ਤੇਰੇ, ਹੁਣ ਤੂੰ ਮੇ- ਮੇਰੇ ਜਿੱਡਾ ਹੋ ਗਿਆ, ਮੇਰੇ ਨਾਲ ਲੰਮਾ ਹੋ ਗਿਆ।
ਅਜੇ ਮੂੰਹ ਅਜੇ ਮੂੰਹ ਸਾਫ਼ ਵਾ ਮੇਰਾ।
ਹੂੰ ਹੂੰ ਤੇ ਵੱਡਾ ਕਦੋਂ ਹੋਣਾ?
ਅਜੇ ਕਿੰਨੇ ਕੁ ਮਹੀਨੇ ਸਾਲਾਂ ਦਾ ਮੈਂ, ਬਾਰਾਂ ਤੇਰਾਂ ਸਾਲਾਂ ਦਾ ਹੈਗਾ ਵਾਂ ਮੈਂ ਅਜੇ।
ਤੇ ਕੋਈ ਨਹੀਂ, ਤੇਰੇ ਵਰਗੇ ਬੱਚੇ ਵੇਖ ਕਿੰਨਾ ਕੰਮ ਕਰਾਉਂਦੇ ਮੈਂ ਆਪਣੇ ਮਾਂ ਪਿਓ ਨੂੰ।
ਕੋਈ ਨੀ ਕਰਾ ਦਿਆ ਕਰੂੰ।
ਆਹੋ, ਹੁਣ ਕਰਿਆ ਕਰ, ਗੇਮਾਂ ਨਹੀਂ ਵੇਖੀ ਜਾਈਦੀਆਂ ਫੋਨ ਤੇ, ਜ਼ਿਆਦਾ ਫੋਨ 'ਚ ਨਹੀਂ ਬੱਬੇ ਰਹੀਦਾ, ਠੀਕ ਆ?
ਠੀਕ।
ਇੱਧਰ ਉੱਧਰ ਦਾ ਧਿਆਨ ਵੀ ਰੱਖੀਦਾ, ਮੰਮੀ ਨਾਲ ਕੰਮ ਕਰਾਇਆ ਕਰ।
ਠੀਕ ਜੀ।
ਹਾਂ, ਚਲ ਮੈਂ ਵੇਖਣਾ ਭਲਾ।
ਹਾਂ।
ਆਏ ਹਾਏ, ਦੀਦਾ ਹੀ ਕੁੱਖ ਨੀ ਐਨਕ ਤੋਂ ਬਿਨਾਂ ਤੇ ਹਨਾ। ਐਨਕ ਪਈ ਸੀ ਇੱਥੇ ਕਿਤੇ। ਆਹੋ, ਲੱਭਾ ਹੀ ਕੁਛ, ਐਨਕ ਬਿਨਾਂ ਕੁਛ ਵੀ ਨਹੀਂ ਲੱਭਦਾ।
ਕੀ ਨਹੀਂ ਲੱਭਦਾ ਇਹ ਚੋਂ?
ਆ ਮੋਬਾਈਲ ਤੇ ਐਨਕ ਤੋਂ ਬਿਨਾਂ ਮੈਂ ਕੁਛ ਵੀ ਨਹੀਂ ਲੱਭਦਾ, ਐਨਕ ਲਾ ਕੇ ਵੇਖਿਆ ਤੇ ਫਿਰ ਕੁਛ ਲੱਭਾ ਹੀ, ਉਸ ਤਰ੍ਹਾਂ ਕੁਛ ਦਿਖ ਨਹੀਂ ਡਿਆ।
ਐਨਕਾਂ ਲੱਗੀਆਂ ਹੀ ਇਹਦੇ ਕਰਕੇ ਆ।
ਲੈ, ਇਹਦੇ ਕਰਕੇ ਲੱਗੀਆਂ।
ਆਹ ਚੌਵੀ ਘੰਟੇ ਫੜ ਛੱਡਣਾ ਤੇ ਨਜ਼ਰ ਹੀ ਘਟਣੀ ਆ। ਇਹਨਾਂ ਤੇ ਮੈਂ ਨਹੀਂ ਵੇਂਦਾ।
ਅੱਛਾ, ਤੇ ਜਦੋਂ ਮੇਰੀ ਗੱਲ ਸੁਣ, ਕੰਮ ਕੁਮ ਕਰਕੇ ਤੇ ਬਾਅਦ ਚ ਬੁੜੀਆਂ ਇਹੋ ਹੀ ਵੇਂਦੀਆਂ ਵਾ, ਉੱਤੇ ਕਈ ਕੁਛ ਹੁੰਦਾ ਵਾ ਤੇ ਚੱਲ ਵੇਖੀਦਾ ਵਾ, ਤੇ ਜਦੋਂ ਕੰਮ ਕਰਨੀ ਆ ਉਦੋਂ ਤੂੰ ਤੇ ਘਰ ਹੀ ਨਹੀਂ ਹੁੰਦਾ, ਕੰਮ ਕੌਣ ਕਰਦਾ ਹੁੰਦਾ?
ਹੂੰ। ਆਹ ਲਾ ਕੇ ਐਨਕਾਂ ਬਹਿ ਜਾਂਦੇ ਸਿਰ ਸਿਰੇ, ਬਸ ਇਹਨੂੰ ਫੜ ਕੇ ਸ਼ਾਮਾਂ ਤੱਕ।
ਹੁਣ ਕੰਮ ਵਾਲੀ ਆ ਗਈ ਆ ਉਹ ਘਰ ਸੰਭਾਲਣ ਵਾਲੀ, ਤਾਂ ਕਰਕੇ ਪਹਿਲੋਂ।
ਕੰਮ ਵਾਲੀ ਆ ਗਈ, ਤੁਸੀਂ ਤਾਂ ਕਹਿੰਦੇ ਵਿਆਹ ਕੇ ਲਿਆਉਣੀ ਆ।
ਆਏ ਹਾਏ, ਵਿਆਹ ਕੇ ਲਿਆਂਦੀ ਆ, ਚੱਕਰ ਸੁਣ ਲੂਗੀ। ਕੰਮ ਕਰਨ ਵਾਲੀ ਮੇਰੇ ਕਹਿਣ ਦਾ ਮਤਲਬ ਵੀ ਨਹੁੰਆਂ ਧੀਆਂ ਕੰਮ ਨਹੀਂ ਕਰਦੀਆਂ ਆਣ ਕੇ? ਅਸੀਂ ਵੀ ਤੇ ਹੈ ਹੀ ਆ ਨਾ ਇੱਥੇ, ਤੇ ਅਸੀਂ ਨਹੀਂ ਕਰਦੇ ਸਾਰਾ, ਹੁਣ ਮੈਂ ਹੀ ਕਰੀ ਜਾਣਾ ਵਾ ਸਾਰੀ ਉਮਰ।
ਹੂੰ। ਤੇ ਮੈਂ ਕਦੋਂ ਕਿਹਾ ਕਰੋ ਭਰਾ, ਤੁਸੀਂ ਇੱਥੋਂ ਲੱਭੋ ਜੋ ਲੱਭਣ ਦੇ।
ਆ ਤੇ ਫੋਨ ਹੀ ਵੇਖਣਾ। ਆਹ, ਇੱਥੋਂ ਕੀ ਲੱਭਣਾ ਵਾ?
ਮੈਂ ਲੱਭਦਾ?
ਤੂੰ ਕੀ ਲੱਭਣਾ ਵਾ? ਕੰਮ ਆਇਆ ਜਾਪਦਾ ਕਿਸੇ ਬਹਿਣ ਗਿਆ ਬਣ ਤਣ ਕੇ।
ਆਇਆ ਤੇ ਕੰਮ ਹੀ ਓਦਾਂ ਮੈਂ।
ਚੱਜ ਦਾ ਹੀ ਦੱਸੀ।
ਹੈ ਚੱਜ ਦਾ ਹੀ ਓਦਾਂ।
ਹੂੰ।
ਨੂੰਹ ਤੁਹਾਡੀ ਕਹਿਣ ਡਈ ਵੀ ਮੇਰਾ ਜੀ ਕਰਨ ਡਿਆ ਪੇਕਿਆਂ ਨੂੰ ਮਿਲਣ ਨੂੰ।
ਹੈਂ, ਪੇਕਿਆਂ ਤੋਂ ਉੱਧਰ ਵੀ ਗਈ ਆ?
ਆਹੋ, ਤੇ ਹੁਣ ਕੀ ਪਤਾ।
ਐਡੀ ਉੱਥੇ ਹੀ ਹੋਈ ਆ।
ਆ ਤੇ ਏਡੀ ਉੱਥੇ ਹੋ ਗਈ ਆ ਤੇ ਹੁਣ ਇੱਥੇ ਛੋਟੀ ਹੋ ਜੇ।
ਛੋਟੀ ਨਹੀਂ ਹੋ ਜੇ, ਐਡੀ ਉੱਥੇ ਹੀ ਹੋਈ ਆ। ਮੇਰੇ ਕਹਿਣ ਦਾ ਮਤਲਬ ਵੀ ਹੁਣ ਐਡੀ ਛੇਤੀ ਇਹਦਾ ਦਿਲ ਉੱਧਰ ਗਿਆ ਵਾ, ਉਹ ਤੇ ਉਦਣ ਦਾ ਕੋਈ ਜੀ ਮਗਰ ਨਹੀਂ ਆਇਆ, ਉਹਨਾਂ ਦਾ ਨਹੀਂ ਫਰਜ਼ ਬਣਦਾ, ਉਹ ਤੇ ਉੱਧਰੇ ਨਹੀਂ ਇਹਦੇ ਬਿਨਾਂ।
ਉਹ ਚੱਲ ਮੰਮੀ, ਸੌ ਕਾਰੋਬਾਰ ਹੁੰਦੇ ਬੰਦੇ ਦੇ, ਨਹੀਂ ਆਇਆ ਗਿਆ ਹੋਣਾ।
ਆ ਕਾਰੋਬਾਰ, ਮਾਂ ਹੁੰਦੀ ਹਾਂ ਭਲਾ ਆਉਂਦੀ ਕਿ ਨਾ ਆਉਂਦੀ?
ਹੁੰਦੀ ਤਾਂ ਹੀ ਨਾ।
ਆਹੋ, ਤੇ ਫੇਰ ਇਹਦਾ ਜੀ ਉੱਧਰ ਗਿਆ ਵਾ।
ਆਹੋ। ਹੁਣ ਇੱਕ ਭਰਾ ਉਹਦਾ ਫੌਜ ਚ ਵਾ, ਇੱਕ ਦੁਕਾਨ ਤੇ- ਦੁਕਾਨ ਤੇ ਜਾਂਦਾ ਵਾ।
ਹੂੰ।
ਤੇ ਦੁਕਾਨ ਬੰਦ ਕੇ ਬੰਦ ਕਰਕੇ ਆਉਣ ਲੱਗਾ ਵਿਚਾਰਾ।
ਤੇ ਭਰਜਾਈਆਂ ਵੀ ਤੇ ਕੋਈ ਨਾ ਕੋਈ ਆ ਹੀ ਸਕਦੀ ਸੀ।
ਭਰਜਾਈਆਂ ਕੱਲੀਆਂ ਆ ਜਾਣਗੀਆਂ, ਕੋਈ ਲੈ ਕੇ ਆਊ ਫੇਰ ਹੀ ਆਊ।
ਲੈ।
ਤੁਸੀਂ ਦੱਸੋ ਫਿਰ ਕਿੱਦਾਂ ਕਰਨੀ, ਜਾਣ ਦੇਣਾ ਕਿ ਨਹੀਂ ਜਾਣ ਦੇਣਾ?
ਹੁਣ ਮੈਂ ਤੈਨੂੰ ਦੱਸ ਕੀ ਦੱਸਾਂ, ਜੇ ਹੁਣ ਤੈਨੂੰ ਕਹਿੰਦੀ ਆ ਤੇ ਚੱਲ ਵੇਖ ਲਾ, ਮਿਲਾ ਲਿਆ, ਪਰ ਤੂੰ ਹੁਣ ਐਵੇਂ ਉਹਨਾਂ ਦੀ ਬੋਲੀ ਨਾ ਬੋਲੀ ਜਾਈਂ ਵੀ ਜਿੱਦਾਂ ਉਹ ਕਹੂਗੀ ਤੇ ਉਦਾਂ ਹੀ ਤੂੰ ਕਰੀ ਜਾਵੇਂ, ਜਿੱਦਾਂ ਕਹੂਗੀ ਤੇ ਉਦਾਂ ਹੀ ਕਰੀ ਜਾਵੇਂ।
ਉਹਨਾਂ ਦੀ ਬੋਲੀ ਦੱਸ, ਉਹ ਤੋਤੇ ਆ।
ਆਹੋ। ਤੋ ਤੋਤਿਆਂ ਦਾ ਤੇ ਮੈਨੂੰ ਪਤਾ ਨਹੀਂ, ਪਰ ਤੈਨੂੰ ਉਹਨੇ ਕਹਿ ਦਿੱਤਾ ਤੇ ਮੇਰੇ ਵੱਲ ਭੱਜਾ ਆਇਆ ਤੇ ਉਹਨੂੰ ਨੀ ਜਵਾਬ ਦੇ ਸਕਿਆ ਉੱਥੇ ਹੀ ਵੀ ਅਜੇ ਕਿੰਨੇ ਕੁ ਦਿਨ ਹੋਏ ਆ ਤੈਨੂੰ ਆਈ ਨੂੰ, ਤੇ ਹਜੇ ਨੀ ਗਾ ਜਾਣਾ, ਕੋਈ ਗੱਲ ਨਹੀਂ ਆ।
ਉਹਨਾਂ ਦੀ ਬੋਲੀ ਮੈਂ ਕੀ ਬੋਲਣੀ? ਉਹ ਚੱਲ ਮੈਂ ਕਿਹਾ ਬੰਦੇ ਦਾ ਨਹੀਂ ਜੀ ਲੱਗਦਾ, ਮਿਲਾ ਲਿਆਉਂਦੇ ਆ, ਫਿਰ ਕੀ।
ਫਿਰ ਮਿਲਾ ਕੇ ਲੈ ਆਵੀਂ ਨਾਲ ਹੀ।
ਕਿੰਨੇ ਦਿਨ ਦੀ ਛੁੱਟੀ ਹੈ?
ਕਿੰਨੇ ਦਿਨ ਦੀ? ਫੌਜੀ ਆ, ਛੁੱਟੀ ਕੱਟਣ ਚੱਲਿਆ?
ਫੌਜੀ ਨਾਲ ਘੱਟ ਵਾਂ ਮੈਂ?
ਹੂੰ।
ਪਹਿਲੀ ਵਾਰੀ ਸਹੁਰੇ ਜਾਣਾ ਮੈਂ।
ਤੇ ਪਹਿਲੀ ਵਾਰੀ ਲੋਕੀ ਰਹਿੰਦੇ ਹੁੰਦੇ ਆ? ਲੋਕੀ ਤੇ ਸਦੀਆਂ ਬੀਤ ਜਾਂਦੀਆਂ ਵਾ ਤੇ ਰਹਿੰਦੇ ਨਹੀਂਗੇ ਸਹੁਰੇ।
ਤੇ ਉਹ ਸਦੀਆਂ ਬੀਤ ਗਈਆਂ ਵਾ ਜਦੋਂ ਨਹੀਂ ਰਹਿੰਦੇ, ਹੁਣ ਲੋਕੀ ਰਹਿ ਪੈਂਦੇ ਆ।
ਹੂੰ। ਜਿਸ ਤਰ੍ਹਾਂ ਦੇ ਤੇਰੇ ਲੱਛਣ ਹੀ ਨਾ ਪਹਿਲੋਂ ਵਿਆਹ ਤੋਂ, ਓਦਾਂ ਦੇ ਮੈਂ ਨਹੀਂ ਆ ਵੀ ਕਿਤੇ ਉੱਥੇ ਨਾ ਕਰ ਬਵੀਂ ਰਾਤ ਤੇ ਤੂੰ ਬਚ, ਵੀ ਜੇ ਮੈਨੂੰ ਉਹ ਕਹਿੰਦੇ ਵੀ ਆ ਨਾ ਰਾਤ ਰਹਿਣ ਵੱਲੋਂ ਤੈਨੂੰ, ਤਾਂ ਵੀ ਬਚ ਵੀ ਮੈਂ ਨਹੀਂ ਰਹਿਣਾ।
ਲੈ ਅਗਲੇ ਸੇਵਾ ਸੁਵਾ ਕਰਨੀ ਨਹੀਂ ਆਪਣੇ ਜਵਾਈ ਦੀ?
ਉਹਨਾਂ ਦੀ ਸੇਵਾ ਕਰਨੀ ਆ ਤੇ ਇਹਨਾਂ ਨੀ ਮੈਨੂੰ ਪਤਾ ਵੀ ਕਿਹੜੀ ਕਰਨੀ ਆ ਮੁੜ ਕੇ।
ਕਿਹੜੀ ਕਰਨੀ ਆ? ਵੇਖਿਓ ਹਾਂ ਕਿੰਨੀ ਹੁੰਦੀ ਆ, ਆਣ ਕੇ ਦੱਸਾਂਗਾ ਨਾ ਤੁਹਾਨੂੰ, ਵੀਡੀਓ ਬਣਾ ਲਿਆ ਮੈਂ।
ਦੱਸਣ ਜੋਗਾ ਤੂੰ ਰਹਿਣਾ ਨਹੀਂ ਆ, ਜਿੱਦਾਂ ਦੇ ਤੂੰ ਖਲਾਰੇ ਘਰ ਪਾਉਣਾ ਨਾ ਉੱਥੇ ਪਾ ਲੈ ਨਾ, ਤੇ ਫਿਰ ਤੇਰੀ ਸੇਵਾ ਡਬਲ ਹੋਣੀ ਆ।
ਉਹ ਨਹੀਂ ਭਰਾ, ਐਡਾ ਵੀ ਸਦਾਈ ਨਹੀਂ ਮੈਂ।
ਹਾਂ।
ਹੂੰ।
ਰਾਤ ਉੱਥੇ ਕੀ ਕਰਨ ਜਾਣਾ ਈ? ਉੱਥੇ ਜਾਗੋ ਨਿਕਲਣੀ ਆ ਰਾਤ ਕਿ ਜਗਰਾਤਾ ਕਰਨਾ ਉਹਨਾਂ ਨੇ ਰਾਤ?
ਉਹ ਚੱਲ ਜ਼ਿਆਦਾ ਦਿਨ ਨਹੀਂ ਬੰਦੇ, ਰਾਤ ਤੇ ਬਣਦੀ ਹੈ ਨਾ, ਹੁਣ ਉਹ ਘੜੀ ਚੋਂ ਕੀ ਮਿਲੂ ਵਿਚਾਰੀ।
ਹੂੰ।
ਰਾਤ ਗੱਲਾਂ ਬਾਤਾਂ ਕਰ ਲੂ ਆਪਣੇ ਘਰਦਿਆਂ ਨਾਲ ਬਹਿ ਕੇ।
ਗੱਲਾਂ ਬਾਤਾਂ ਬੜੀਆਂ ਜਮਾ ਹੋ ਗਈਆਂ ਨੇ ਹਨਾ। ਗੱਲਾਂ ਬਾਤਾਂ ਕਰਨੀ, ਗੱਲਾਂ ਤੇ ਕਰ ਲੂਗੀ ਤੇ ਬਾਤਾਂ ਤੂੰ ਪਾਉਣੀਆਂ ਜਾ ਕੇ।
ਮੈਂ ਬਾਤਾਂ ਪਾਈ ਜਾਊਂ, ਉਹ ਆਪੇ ਬੁੱਝੀ ਜਾਣਗੇ।
ਹਾਂ, ਪਾਈ ਜਾਈ। ਹੂੰ।
ਕੀ ਕਹਿ ਉਹਨੂੰ ਫਿਰ?
ਕਹਿਣਾ ਕੀ ਆ, ਸਵੇਰੇ ਜਾਇਓ ਤੇ ਸ਼ਾਮਾਂ ਨੂੰ ਘਰ ਆ ਜਿਓ।
ਉਹ ਨਹੀਂ, ਇੱਕ ਦੋ ਦਿਨ ਦੀ ਛੁੱਟੀ ਤੇ ਚਾਹੀਦੀ ਆ।
ਤੇ ਫਿਰ ਦੋ ਦਾ ਕੋਈ ਨਹੀਂ ਆ, ਬਹੁਤ ਵੱਧ ਤੋਂ ਵੱਧ ਜਾਣਾ ਵਾ, ਬਹੁਤ ਜ਼ੋਰ ਲਾਉਣ ਡਿਆ ਤੇ ਰਾਤ ਰਹਿ ਕੇ ਤੇ ਸਵੇਰ ਨੂੰ ਘਰ ਆਈ ਆਪਣੇ। ਇਹ ਨਹੀਂ ਰਾਤ ਰਹਿ ਲਿਆ ਵਾ, ਮੰਮੀ ਨੇ ਕਿਹਾ ਰਾਤ, ਤੇ ਅਗਲੇ ਦਿਨ ਮੈਂ ਸ਼ਾਮਾਂ ਨੂੰ ਜਾਵਾਂ।
ਚਲੋ ਠੀਕ ਆ।
ਆਹੋ, ਸਵੇਰੇ ਚਾਹ ਦਾ ਕੱਪ ਪੀਓ ਤੇ ਆ ਜਿਓ।
ਚੰਗਾ।
ਆਹੋ।
ਕਹਿਣਾ ਫਿਰ ਉਹਨੂੰ ਮੰਨ ਗਈ ਮੰਮੀ।
ਆ ਗਿਆ ਸਲਾਹ ਕਰ। ਕਹਿ ਦੇ ਮੰਨ ਗਈ ਮੰਮੀ, ਅੱਗੇ ਨਹੀਂ ਮੰਮੀ ਮੰਨੀ। ਆਪ ਵੀ ਸਿੱਖ ਲੈ ਜਵਾਬ ਦੇਣਾ ਉੱਥੋਂ, ਮੰਮੀ ਵੱਲ ਨਾ ਦੌੜਾਇਆ ਕਰ, ਮੈਨੂੰ ਬੁਰੀ ਨਾ ਬਣਾਵੀਂ, ਤੈਨੂੰ ਮੈਂ ਦੱਸਾਂ।
ਬੁਰੀ ਦੱਸ, ਮੈਂ ਕੱਲ ਹੀ ਬੁਰੀ ਬਣਾਉਣਾ ਤੁਹਾਨੂੰ?
ਤੇ ਜੇ ਮੈਂ ਹੁਣ ਜਵਾਬ ਦੇ ਦਿੰਦੀ ਤੇ ਬੁਰੀ ਹੀ।
ਮੈਂ ਤੇ ਚੰਗੀ ਬਣਾਇਆ ਸਗੋਂ, ਪੁੱਛ ਕੇ ਜਾਣਾ ਵੀ ਜੇ ਕਹਿਣਗੇ ਜਾਣਾ, ਨਹੀਂ ਤੇ ਨਹੀਂ ਜਾਣਾ।
ਅੱਛਾ, ਤੇ ਫਿਰ ਉਹਨੂੰ ਡਰ ਆਉਂਦਾ ਹੀ ਪੁੱਛਦੀ ਨੂੰ, ਸੰਗ ਆਉਂਦੀ ਉਹਨੂੰ?
ਆਉਂਦੀ ਹੋਣੀ ਹੈ ਨਵੀਂ।
ਹਾਂ, ਵਿਚੋਲਾ ਪਾ ਲਿਆ ਉਹਨੇ ਵਿੱਚ ਪੁੱਛਣ ਨੂੰ।
ਚੱਲ ਠੀਕ ਆ, ਤੁਸੀਂ ਇੱਥੋਂ ਲੱਭੋ ਜੋ ਲੱਭਣ ਡੇ।
ਹੂੰ, ਚੰਗਾ, ਜਾ ਆਪਣਾ ਕੰਮ ਕਰ ਜਾ ਕੇ।
ਹਾਂ
ਮੈਨੂੰ ਤੇ ਚੇਤਾ ਵੀ ਭੁੱਲ ਗਿਆ ਵੀ ਮੈਂ ਕੀ ਵੇਖਣ ਡਈ ਹਾਂ ਤੇ ਹਾਂ, ਹੁਣ ਵੇਖਨੀ ਆ ਜਿਹੜਾ ਮੈਂ ਵੇਖਣੀ ਉਹ ਗਾਂਹ ਤਾਂ ਚਲ ਗਿਆ ਹੋਣਾ ਮੈਨੂੰ ਲੱਗਦਾ। ਨਹੀਂ, ਇਹਨੂੰ ਬੰਦਾ ਪੁੱਛੇ, ਜੇ ਉਹਨੇ ਸ਼ਦਾਈ ਆ ਤੈਨੂੰ ਕਹਿ ਤਾ ਜਾਣ ਵੱਲੋਂ ਤੇ ਤੂੰ ਮੇਰੇ ਵੱਲ ਜੇ ਆ ਗਿਆ ਭੱਜਾ, ਤੇ ਤੂੰ ਉਹਨੂੰ ਹੀ ਕਹਿ ਕਿ ਕੋਈ ਗੱਲ ਨਹੀਂ, ਚੱਲ ਜਾਂਗੇ ਕਿਸੇ ਦਿਨ। ਛੇਤੀ ਨਾਲ ਆ ਗਿਆ ਸਲਾਹ ਕਰਨ। ਇਹਨੂੰ ਫਿਰ ਅੱਗ ਲੱਗੀ ਆ ਵੀ ਜਾਊਂਗਾ ਤੇ ਪਤਾ ਨਹੀਂ ਕਿਹੜੀ ਉਹਨਾਂ ਨੇ ਮੇਰੇ ਗਾੜੀ ਰੱਖਣੀ ਆ, ਮਗਡਾਵਲ ਰੱਖਣੀ ਕਿ ਕਿਹੜੀ ਰੱਖਣੀ ਆ। ਲਾਣੀ ਤੇਰਾ ਉੱਥੇ ਨਾ ਜਾ ਕੇ ਖਲਾਰਾ ਪਾ ਲੇ। ਕੋਈ ਨੀ ਪੁੱਛੀ, ਉੱਥੇ ਜਾ ਕੇ ਖਲਾਰਾ ਪਾਇਆ ਤੇ ਗਾੜੀ ਦੇ ਤੈਨੂੰ ਮੂੰਹ ਨੀ ਉਹਨਾਂ ਨੇ ਲਾਇਆ ਕਰਨਾ। ਉਹ ਵੀ ਫਿਰ ਆਖਣਗੇ ਚੰਗਾ ਜਵਾਈ ਲੱਭਾ ਵਾ। ਸਗੋਂ ਬੰਦਾ ਆਪਣੇ ਢੱਕਣ ਢੱਕੇ, ਰਾਤਾਂ ਰਹਿਣ ਡਿਆ ਵਾ, ਤੂੰ ਦਿਨੇ ਦਿਨੇ ਜਾ ਤੇ ਦਿਨੇ ਦਿਨੇ ਆ, ਖਾਧੀ ਪੀਤੀ ਚ ਕੋਈ ਵਾਧਾ ਘਾਟਾ ਹੋ ਗਿਆ, ਆਪਣੀ ਬੇਇੱਜ਼ਤੀ ਕਰਾ ਕੇ ਆਉਣੀ ਆ।
ਸੁਣਾ ਇੱਥੇ ਕਰਨ ਦੀ ਹਵੇਲੀ, ਮੈਂ ਘਰ ਲੱਭਣ ਡਿਆ।
ਵੇਖ ਲਓ ਯਾਰ, ਕਰਨਾ ਕੀ ਆ, ਪਹਿਲੋਂ ਘਰ ਦਾ ਕਰਕੇ ਆਈ ਜੇ, ਹੁਣ ਪੱਠੇ ਪੁੱਠੇ ਪਾ ਕੇ ਹਟੀ ਜੇ।
ਹੂੰ ਹੂੰ
ਮੇਰੇ ਕਰਮਾਂ 'ਚ ਤੇ ਕਿਤੇ ਇੱਕ ਮਿੰਟ ਦਾ ਵੀ ਹੈਨੀ ਚੈਨ।
ਤੇ ਰਣਵੀਰ ਕਿੱਥੇ ਆ?
ਕੀ ਪਤਾ ਕਿੱਥੇ ਨਿਕਲਿਆ ਉਹ ਵੀ, ਉਹ ਕਿਤੇ ਘਰ ਖਲੋਂਦਾ ਵਾ।
ਹੂੰ।
ਆਹ ਨਿੱਕਾ ਓਦਾਂ ਗੇਮਾਂ ਦੇ ਵਿੱਚ ਵੜਿਆ, ਫੋਨ ਲੈ ਕੇ ਜਿਉਂ ਸਕੂਲ ਦਾ ਆਇਆ ਜੇ, ਬਸ ਉਹਨੂੰ ਇਹੋ ਹੀ ਕੰਮ ਜੇ। ਮੈਂ ਹੁਣ ਇੱਧਰ ਪੱਠੇ ਥਾਂ ਪਾ ਕੇ ਹਟੀ ਜੇ। ਮੈਂ ਤਾਂ ਆਖਿਆ ਘੜੀ ਚੱਲ ਘਰ ਦਾ ਘਰ ਕੁਰ ਕੇ ਘੜੀ ਲੰਮੇ ਪੈਨੇ ਆ, ਪੱਠੇ ਉਹ ਪਾ ਲੂਗਾ। ਉਹ ਕਿਤੇ ਚੌਧਰੀ ਮਹਾਂ ਜੇ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ ਜੇ।
ਇਹਨਾਂ ਖਿੱਚ ਕੇ ਰੱਖਿਆ ਕਰ ਥੋੜਾ ਜਿਹਾ, ਢਿੱਲ ਨਾ ਦੇ, ਨਹੀਂ ਉਹ ਵਿਗੜ ਜਾਣਾ ਇਹਨਾਂ ਨਹੀਂ ਤੇ ਏਦਾਂ।
ਕਾਹਦਾ ਯਾਰ, ਮੈਂ ਇਹਨਾਂ ਨੂੰ ਕੀ ਖਿੱਚਾਂ? ਵੱਡਾ ਹੁਣ ਮੇਰੀ ਗੱਲ ਸੁਣੋ, ਆਪ ਹਵਾਣੀ ਹੋਇਆ ਵਾ, ਮੇਰੇ ਤੋਂ ਉੱਚਾ ਵਾ ਸੁੱਖ ਨਾਲ। ਘੜੀ ਘੜੀ ਕਹਿੰਦੇ ਆ ਵੀ ਬੱਚੇ ਏਡੇ ਨੂੰ ਆ, ਮੈਨੂੰ ਤੇ ਸ਼ਰਮ ਆ ਜਾਂਦੀ ਆ।
ਨਹੀਂ ਨਾ, ਏਦਾਂ ਐਵੇਂ ਫਿਰਦੇ ਰਹਿੰਦੇ, ਫਿਰ ਵਿਗੜ ਜਾਣਗੇ।
ਕਿੰਨਾ ਕੁ ਇਹਨਾਂ ਨੂੰ ਖਿੱਚਣਾ।
ਥੋੜਾ ਜਿਹਾ ਧਿਆਨ ਦੇ ਇਹਨਾਂ ਵੱਲ, ਕੰਮ ਇਹਨਾਂ ਕਰਨਾ ਕਿ ਤੂੰ ਹਵੇਲੀ ਦਾ ਤੂੰ ਘਰ ਦਾ ਕਰਿਆ ਕਰ, ਹਵੇਲੀ ਦਾ ਆਪੇ ਕਰਨਗੇ।
ਮੈਂ ਤਾਂ ਡੀਕਣ ਡਈ ਢਾਈ, ਹੁਣ ਕਿੰਨਾ ਟਾਈਮ ਹੋ ਗਿਆ, ਤੇ ਮੈਂ ਕਿਹਾ ਚੱਲ ਵੇਖਨੀ ਆ, ਮੈਂ ਘਰ ਦਾ ਕਰਕੇ ਤੇ ਘੜੀ ਰੈਸਟ ਕਰਦੇ ਆ।
ਹੂੰ।
ਤੇ ਇਹ ਆਏ ਨੀ ਹੁਣ, ਡੀਕ ਡੂਕ ਕੇ ਫਿਰ ਮੈਂ ਆਪ ਪੱਠੇ ਪਾਉਣ ਆਈ ਆ ਕਿ ਕਰਨਾ ਕੀ ਆ।
ਹੂੰ, ਚੱਲ ਕੋਈ ਨੀ, ਚੱਲ ਆ ਜਾ ਫਿਰ।
ਚਲੋ।
ਬੈਠੀ ਮੂੰਹ ਲਮਕਾ ਕੇ।
ਆ ਗਏ ਜੀ?
ਆ ਗਿਆ ਕਿ?
ਕੀ ਆਂਦੇ ਮੰਮੀ?
ਮੰਮੀ ਆਂਦੇ, ਮੰਮੀ ਗਾੜੀ ਜਾਣਾ ਸੌਖਾ?
ਮੰਮੀ ਗਾੜੀ ਜਾਣਾ ਤੇ ਗੋਲੀ ਗਾੜੀ ਜਾਣਾ ਇੱਕ ਬਰਾਬਰ।
ਤਾਂ ਤੇ ਮੈਂ ਜਾਣ ਨਹੀਂ ਡਈ।
ਤਾਂ ਤੂੰ ਜਾਣ ਨਹੀਂ ਡਈ, ਤੂੰ ਮਰਨ ਨੂੰ ਮੈਨੂੰ ਰੱਖਿਆ।
ਨਹੀਂ ਰੱਖਿਆ ਨਹੀਂ, ਤੁਸੀਂ ਵਾਹਵਾ ਗੱਲ ਗੁੱਲ ਕਰ ਲੈਂਦੇ।
ਗੱਲ ਕਰ ਲੈਂਦੇ ਆ।
ਕੀ ਆਂਦੇ ਮੰਮੀ?
ਆਂਦੇ ਕੁਛ ਨਹੀਂ ਆ, ਮੰਨ ਗਏ ਆ, ਕਹਿੰਦੇ ਵੀ ਜੋ ਹੋਵੋ।
ਸੱਚੀ?
ਪਰ ਜ਼ਿਆਦਾ ਦਿਨ ਨਹੀਂ ਜਾਂਦੇ ਰਹਿਣਾ, ਹੱਦ ਤੋਂ ਵੱਧ ਕਹਿੰਦੇ ਇੱਕ ਰਾਤ।
ਬਸ ਇੱਕ ਰਾਤ ਹੀ?
ਇੱਕ ਥੋੜੀ ਆ।
ਚਲੋ ਕੋਈ ਨਹੀਂ, ਇੱਕ ਰਾਤ ਹੀ ਠੀਕ ਆ।
ਆਹੋ।
ਤੇ ਚੱਲੀਏ ਹੁਣ ਆਪਾਂ?
ਹੁਣੇ ਨਹੀਂ ਜਾਣਾ, ਕੱਲ ਨੂੰ ਜਾਣਾ।
ਲੈ, ਕੱਲ ਨੂੰ ਜਾਣਾ।
ਲੈ ਕੀ? ਐਡੀ ਤੂੰ ਕਾਹਲੀ।
ਕੱਲ ਕਦੋਂ ਕੁ ਕਹਿੰਦੇ ਚੱਲ ਜੇ?
ਕਦੋਂ ਕ ਇਹ ਉਹ ਮਹੂਰਤ ਕਢਾਉਣਾ ਵਾ? ਜਦੋਂ ਤੇ ਟਾਈਮ ਲੱਗੂ ਤੁਰ ਪਾਂਗੇ, ਸਵੇਰੇ ਚੱਲ ਜਾਂਗੇ।
ਲੈ, ਫੇਰ ਕਹਿਣਗੇ ਨਾ।
ਵਾਹ, ਉਹ ਫੋਨ ਕਰਦੀ ਉਹਨਾਂ ਨੂੰ, ਮੈਂ ਚੱਲਾ ਹੀ ਬਾਹਰ।
ਟਾਈਮ ਚੱਲ ਕਰ ਦਿੰਨੀ। ਪੁੱਛਣ ਘੱਲਿਆ ਤੇ ਵੇ ਕਿੱਡੇ ਗੁੱਸੇ 'ਚ। ਚੱਲ ਚੰਗਾ, ਘਰ ਤੇ ਜਾਵਾਂਗੇ।
ਹੈਲੋ, ਹਾਂ ਸੁਮਨ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਠੀਕ ਠਾਕ ਘਰ ਪਰਿਵਾਰ ਸਭ ਠੀਕ ਹੈ? ਹੋਰ ਕੀ ਕਰੀ ਜਾਂਦੇ? ਅੱਛਾ ਅੱਛਾ। ਹੋਰ ਮੰਮੀ ਡੈਡੀ ਸਭ ਠੀਕ ਠਾਕ ਹੈ ਨਾ? ਹਾਂ, ਠੀਕ ਠੀਕ ਹੈ। ਅੱਛਾ, ਆਉਣਾ ਤੁਸੀਂ? ਚਲ ਚੰਗੀ ਗੱਲ ਆ, ਆ ਜਾ ਮਿਲ ਜਾ। ਉੱਦਾਂ ਅਸੀਂ ਵੀ ਸੋਚਣ ਡੇ, ਮੈਂ ਕਿਹਾ ਸੁਮਨ ਨੂੰ ਮਿਲ ਕੇ ਆਉਂਦੇ ਕਿਸੇ ਦਿਨ। ਚੱਲ ਤੁਸੀਂ ਪਹਿਲਾਂ ਆ ਜਾਓ, ਅਸੀਂ ਬਾਅਦ ਚ ਫਿਰ ਆ ਜਾਂਗੇ। ਹੈਂ, ਚਲੋ ਚੰਗੀ ਗੱਲ ਆ, ਵਧੀਆ। ਠੀਕ ਠੀਕ ਹੈ। ਕਿੱਦਣ, ਕੱਲ੍ਹ ਆਓਗੇ? ਹਾਂ ਠੀਕ ਠੀਕ, ਕੋਈ ਨਹੀਂ, ਆ ਜਾਓ, ਆ ਜਾਓ। ਕੌਣ ਕੌਣ ਆ ਰਹੇ ਹੋ? ਠੀਕ, ਦੋਵੇਂ ਜਣੇ? ਚਲੋ ਕੋਈ ਗੱਲ ਨਹੀਂ, ਆ ਜਾਓ। ਚੱਲ ਕੋਈ ਨਹੀਂ, ਠੀਕ ਹੈ ਫਿਰ। ਹੈਂ, ਹਾਂ ਮੈਂ ਦੱਸ ਦਿੰਦਾ ਭਾਬੀ ਤੇਰੀ ਨੂੰ ਵੀ, ਠੀਕ ਹੈ। ਹਾਂ ਚੱਲ ਠੀਕ ਹੈ, ਸਤਿ ਸ਼੍ਰੀ ਅਕਾਲ। ਸੁਖਵਿੰਦਰ।
ਹਾਂਜੀ।
ਆਈ ਇੱਕ ਮਿੰਟ। ਬਹਿ ਜਾ।
ਹਾਂਜੀ।
ਹਾਂਜੀ।
ਉਹ ਸੁਮਨ ਦਾ ਫੋਨ ਆਇਆ ਸੀ।
ਅੱਛਾ, ਠੀਕ ਠੀਕ ਠਾਕ ਜੀ?
ਹਾਂ, ਠੀਕ ਠਾਕ ਹੈ।
ਅੱਛਾ।
ਤੇ ਉਹ ਆਉਣ ਲੱਗੀ ਸਵੇਰੇ ਹੈਂ।
ਠੀਕ ਆ। ਕੌਣ ਕੌਣ ਆਉਣ ਲੱਗੇ?
ਤੇ ਉਹ ਦੋਵੇਂ ਜੀ ਆਉਣਾ ਉਹਨਾਂ।
ਅੱਛਾ।
ਤੇ ਤੂੰ ਫਿਰ ਚਾਹ ਪਾ- ਪਾਣੀ ਦਾ ਪ੍ਰਬੰਧ ਵਧੀਆ ਕਰਨੀ ਹੈ।
ਲੈ ਯਾਰ, ਮੈਂ ਕਿਹੜੀ ਨਿਆਣੀ, ਮੈਂ ਕਿ ਅੱਗੇ ਮਾੜਾ ਕਰਦੀ ਨਹੀਂ ਚਾਹ ਪਾਣੀ ਦਾ ਪ੍ਰਬੰਧ।
ਤੇ ਹਾਂ ਨਹੀਂ, ਚੱਲ ਉਹਨਾਂ ਪਹਿਲੀ ਵਾਰੀ ਆਉਣਾ।
ਹਾਂ, ਮੈਨੂੰ ਪਤਾ ਵਾ।
ਤੇ ਚੰਗੀ ਤਰ੍ਹਾਂ ਸੇਵਾ ਸੁਵਾ ਉਹਨਾਂ ਦੀ ਕਰਦੀ ਹੈ।
ਸੇਵਾ ਦੀ ਨਹੀਂ ਕੋਈ ਰਹਿੰਦੀ ਕਮੀ ਤਾਂ ਤੁਸੀਂ ਤਾਂ ਮੈਨੂੰ ਐ ਕਹਿੰਦੇ ਜਿੱਦਾਂ ਮੈਂ ਕੁਝ ਜਾਣਦੀ ਨਹੀਂ।
ਨਾਲੇ ਉਹਨੂੰ ਫੌਜਣ ਨੂੰ ਵੀ ਕਹਿ ਦੀ, ਅੱਗੇ ਵੀ ਉਹਨੇ ਗੁੱਸਾ ਕਰ ਲਿਆ, ਉਹਨੂੰ ਦੱਸਿਆ ਨਹੀਂ। ਉਹਨੂੰ ਵੀ ਅੱਜ ਦੱਸ ਦੇ ਵੀ ਉਹਨੇ ਆਉਣਾ ਵਾ ਤੇ ਅਹ ਦੋਵੇਂ ਜਣੀਆਂ ਇਕੱਠੀਆਂ ਕੰਮ ਇੱਥੇ ਕਰ ਲਿਓ ਕੰਮ ਹੈਂ।
ਠੀਕ ਆ।
ਜਿਹੜਾ ਵੀ ਇੱਥੇ ਵੀ ਕੰਮ ਕੁੰਮ ਚਾਹ ਪਾਣੀ ਤੇ ਰੋਟੀ ਪਾਣੀ ਦਾ ਇੱਥੇ ਬਣਾ ਲਿਓ ਹੈਂ।
ਠੀਕ ਆ, ਜੇ ਤੇ ਮੇਰਾ ਟਾਈਮ ਲੱਗਾ ਚੱਲ ਜਾਂਦੀ ਆ, ਨਹੀਂ ਤੇ ਫਿਰ ਮੈਂ ਫੋਨ ਕਰ ਦਿੰਨੀ ਆ।
ਹਾਂ, ਜਾਂ ਫੋਨ ਕਰ ਦੇ ਜਾਂ ਜਾ ਕੇ ਕਹਿ ਦੀ, ਕਿੱਦਾਂ ਵੀ ਕਹਿ ਦੀ, ਕਹਿ ਦੇ ਉਹਨੂੰ, ਮੁੜ ਕੇ ਉਹ ਫਿਰ ਮੂੰਹ ਬਣਾ ਲਈ।
ਹਾਂ,
ਠੀਕ ਹੈ।
ਚੱਲ ਓਦਾਂ ਵੀ ਉਹ ਡਈ ਗੁੱਸਾ ਕਰਨ ਵੀ ਮੈਨੂੰ ਫੋਨ ਘੱਟ ਕਰਦੀ ਆ, ਤੇ ਸੁਮਨ ਦਾ ਵੀ ਹੈਗਾ ਸੀ ਯਾਰ, ਸੁਮਨ ਵੀ ਉੱਧਰ ਵੀ ਫੋਨ ਕਰ ਦਿੰਦੀ, ਫਿਰ ਕੀ ਹੋਈ ਭਰਜਾਈ।
ਹਾਂ ਚੱਲ ਚੱਲ ਕਹਿ ਦਾਂਗੇ, ਕੋਈ ਨਹੀਂ, ਉਹਨੂੰ ਕਰ ਦਿਆ ਕਰੇਗੀ, ਕੋਈ ਗੱਲ ਨਹੀਂ।
ਹਾਂ, ਅਸੀਂ ਤੇ ਕਹਿਣਾ ਹੀ ਕਹਿਣਾ ਵਾ, ਉਹ ਵੀ ਚੱਲ ਕਰ ਦਿੰਦੀ ਉੱਧਰ।
ਨਹੀਂ ਕਰ ਦੇਗੀ, ਕੋਈ ਗੱਲ ਨਹੀਂ, ਉਹਨੂੰ ਕਹਿ ਕਰਿਆ ਕਰੇ।
ਹਾਂ, ਉਹ ਪਰਸੋਂ ਵੀ ਆਏ ਪਤਾ ਲੈਣ ਇੱਥੇ, ਆਖਣ ਡੇ ਤੁਸੀਂ ਘਰ ਨਹੀਂ ਆਉਂਦੀ ਤੇ ਮੁੰਡੇ ਡਏ ਸੀ ਰੋਸ ਕਰਨ। ਹੁਣ ਸੁਖਵਿੰਦਰ ਵੇਲਾ ਸਾਨੂੰ ਨੀ ਫੋਨ ਕਰਦੀ, ਤੂੰ ਹੀ ਭਰਜਾਈ ਆ, ਤੂੰ ਹੀ ਆ ਵਾ। ਤੇ ਆਖਿਆ ਮੈਂ ਵੇਖ ਲਓ ਅੱਗੇ ਤੁਸੀਂ ਮੇਰੇ ਤੇ ਅੱਗੇ ਤੁਸੀਂ ਵੀ ਮੈਨੂੰ ਕਹਿੰਦੇ ਹੁੰਦੇ ਸੀ ਨਾ, ਹੁਣ ਦੱਸੋ ਕਿਹਦੀ ਗਲਤੀ ਆ।
ਹਾਂ, ਨਹੀਂ ਗਲਤੀ ਕੋਈ ਗੱਲ ਨਹੀਂ, ਉਹਨੂੰ ਕਹਿ ਕੋਈ ਗੱਲ ਨਹੀਂ, ਕਰਿਆ ਕਰੇਗੀ ਫੋਨ, ਕਿਸੇ ਵੇਲੇ ਨਹੀਂ ਘਰਾਂ 'ਚ ਕੰਮ ਦੇ ਟਾਈਮ ਨਹੀਂ ਨਹੀਂ ਵੀ ਲੱਗਦਾ।
ਹਾਂ, ਇਹ ਤੇ ਹੈ ਵਾ, ਪਰ ਚਲੋ ਸਾਰਿਆਂ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ ਉਹਨੂੰ ਵੀ।
ਹਾਂ ਚੱਲ ਕੋਈ ਨਹੀਂ।
ਹਾਂ।
ਚੱਲ ਠੀਕ ਹੈ, ਕਰੋ ਕੰਮ।
ਠੀਕ ਆ। ਠੀਕ ਆ। ਕਿੱਦਾਂ ਮੈਨੂੰ ਸਿਖਾਲਣ ਡਏ ਈ। ਦੱਸ ਮੈਂ ਕਦੀ ਰਿਸ਼ਤੇਦਾਰੀਆਂ ਨਹੀਂ ਨਿਭਾਈਆਂ ਭਲਾ? ਆਹ ਕਰ ਲਈ ਸੁਖਵਿੰਦਰ, ਉਹ ਕਰ ਲਈ। ਇਹ ਤਾਂ ਕਦੇ ਏਦਾਂ ਕਰਦੇ ਜਿੱਦਾਂ ਕਿਤੇ ਪਤਾ ਨਹੀਂ ਕਿੰਨੇ ਆਉਣਾ, ਮੰਤਰੀ ਨੇ, ਭੈਣ ਨੇ ਆਉਣਾ ਹੀ ਉਹਦੇ। ਵੇਖ ਕਿੱਦਾਂ ਮੈਨੂੰ ਮੱਤਾਂ ਦੇਣ ਡਏ ਜਿੱਦਾਂ ਮੈਨੂੰ ਕਿਤੇ ਪਤਾ ਹੀ ਨਹੀਂ। ਮੈਂ ਵੀ ਨੀ ਉੱਧਰ ਜਾਣਾ, ਮੈਨੂੰ ਕਿਹੜਾ ਉਹਨੇ ਕਿਤੇ ਕਿਹਾ ਵੀ ਭਾਬੀ ਨਾਲ ਗੱਲ ਕਰਨੀ। ਮੈਂ ਵੀ ਉਹਨੂੰ ਫੋਨ ਹੀ ਕਰਦੀ ਆ ਭਲਾ ਫੌਜਣ ਨੂੰ, ਆਉਣਾ ਹੋਊ ਤੇ ਆਵੇ, ਨਾ ਆਉਣਾ ਹੋਊ ਤੇ ਨਹੀਂ ਸਹੀ, ਤੇ ਮੈਂ ਇੱਥੇ ਐਵੇਂ ਲੱਗੀ ਰਵਾਂ ਇਹਨਾਂ ਦੇ ਦੁਆਲੇ। ਚੁੱਕਣ ਨਹੀਂ ਡਈ, ਇਹ ਵੀ ਘਰ ਕਿੱਥੇ ਗਈ ਏ? ਮੁੜ ਕੇ ਇੱਥੇ ਦੱਸੀਏ ਤੇ ਫੇਰ ਆਂਦੀ ਮੈਨੂੰ ਤੁਸੀਂ ਪੈਰ ਤੇ ਦੱਸਦੇ। ਇਹ ਕਿਹੜੀ ਘੱਟ ਵਾ। ਲੈ ਭੈਣਾ, ਚੁੱਕਿਆ ਹੀ ਨਹੀਂ। ਚੱਲ ਬਾਅਦ ਚ ਕਰ ਦਿੰਨੀ ਆ। ਜਾਣਾ ਮੈਂ ਵੀ ਨੀ ਗਾ, ਮੈਂ ਵੀ ਫੋਨ ਹੀ ਕਰੂੰਗੀ। ਮੈਨੂੰ ਤੇ ਇਹਨਾਂ ਦੀਆਂ ਗੱਲਾਂ ਦਾ ਆਉਂਦਾ ਹੀ ਵੇਖ ਹੈਂ, ਉਹ ਵੀ ਕਿਤੇ ਵੇਖ ਕਿੱਡੀ ਓ। ਅਜੇ ਆਂਦੇ ਸੀ ਤਗੜਾ ਘਰ ਲੱਭਣਾ, ਤਗੜਾ ਘਰ ਲੱਭਣਾ, ਹੁਣ ਹੀ ਨੀ ਕਿਤੇ ਆਂਦੀ ਵੀ ਭਰਜਾਈਆਂ ਨਾਲ ਗੱਲ ਕਰਨੀ ਆ।
ਕਿਹਦਾ ਫੋਨ ਆ ਗਿਆ ਇਹ ਵੇਲੇ? ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸੁਖਵਿੰਦਰ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਆ।
ਮੈਂ ਅੱਗੇ ਵੀ ਫੋਨ ਕਰਨ ਡਈ, ਤੁਸੀਂ ਚੁੱਕਿਆ ਹੀ ਨਹੀਂ।
ਆਹੋ, ਉਹ ਨਾ ਮੈਂ ਉੱਤੋਂ ਡਈ ਸੀ ਕੱਪੜੇ ਲਾਉਣ ਕੋਠੇ ਤੇ ਹੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਮੈਂ ਫੋਨ ਤੁਹਾਨੂੰ ਕੀਤਾ ਇਹ ਵੀ ਸਵੇਰੇ ਸੁਮਨ ਨੇ ਆਉਣਾ ਜੀ।
ਅੱਛਾ।
ਹਾਂਜੀ।
ਤਾਂ ਚੰਗੇ ਟਾਈਮ ਨਾਲ ਦੱਸਣ ਡਈ ਤੂੰ ਮੈਨੂੰ।
ਮੈਂ ਉਹ ਤਾਂ ਤੁਹਾਨੂੰ ਦੱਸਣ ਡਈ ਵੀ ਮੈਂ ਤੁਹਾਨੂੰ ਅੱਗੇ ਵੀ ਫੋਨ ਕੀਤਾ ਸੀ ਤੇ ਤੁਸੀਂ ਚੁੱਕਿਆ ਨਹੀਂ, ਤੇ ਹੁਣ ਮੈਂ ਤਾਂ ਹੀ ਉਡੀਕ ਉਡੀਕ ਕੇ ਫੇਰ ਲਾਇਆ। ਮੈਂ ਕਿਹਾ ਚੱਲ ਵੇਖ ਕੇ ਕਰ ਦੇਣਗੇ ਬੈਕ ਕਾਲ, ਤੇ ਕੀਤੀ ਨੀ, ਹੁਣ ਮੈਂ ਫੇਰ ਆਪ ਹੀ ਲਾਇਆ।
ਫੋਨ ਮੈਂ ਵੇਖਿਆ ਨਹੀਂ, ਤੇ ਮੇਰੀ ਗੱਲ ਸੁਣ, ਜਿੱਦਣ ਵੇਖ ਵਿਖਾਲਾ ਹੋਇਆ ਉਦਣ ਵੀ ਤੁਸੀਂ ਮੈਨੂੰ ਪੈਰ ਤੇ ਦੱਸਿਆ, ਤੇ ਹੁਣ ਸਵੇਰੇ ਆਉਣਾ ਤੇ ਅੱਧੀ ਰਾਤ ਤੁਸੀਂ ਫੋਨ ਕਰਕੇ ਦੱਸਣ ਡੇ ਜੇ ਮੈਨੂੰ।
ਹਾਏ, ਮੈਨੂੰ ਵੀ ਭੈਣ ਤੇਰੇ ਵਾਂਗੂ ਹੀ ਦੱਸਿਆ ਵਾ, ਆਪਣੇ ਭਰਾ ਨੂੰ ਉਹਨੇ ਫੋਨ ਕੀਤਾ, ਮੇਰੇ ਨਾਲ ਕਿਹੜੀ ਉਹਦੀ ਗੱਲ ਹੋਈ ਆ, ਮੈਂ ਵੀ ਤੁਹਾਡੇ ਵਰਗੀ ਆ।
ਅੱਛਾ।
ਆਹੋ, ਮੈਨੂੰ ਨੀ ਮੇਰੇ ਨਾਲ ਉਹਦੀ ਕੋਈ ਗੱਲ ਨਹੀਂ ਹੋਈ, ਆਪਣੇ ਭਰਾ ਨੂੰ ਕੀਤਾ ਸੀ ਤੇ ਉਹ ਮੈਨੂੰ ਆਖਣ ਡੇ ਸੀ ਸੁਖਵਿੰਦਰ ਉਹਨਾਂ ਨੂੰ ਵੀ ਦੱਸਦੀ ਵੀ ਚੱਲ ਇੱਥੇ ਹੀ ਆ ਜਾਣਗੇ।
ਨਹੀਂ ਆਉਣਾ, ਚਲੋ ਘਰ ਕੋਈ ਸੌ ਤਿਆਰੀ ਹੁੰਦੀ ਆ, ਕੋਈ ਚਾਹ ਪਾਣੀ ਦੇ ਨਾਲ ਕੋਈ ਸਮਾਨ, ਕੋਈ ਰੋਟੀ ਪਾਣੀ ਜਾਂ ਕਿੱਦਾਂ, ਤੇ ਆਹ ਟਾਈਮ
ਕੋਈ ਨੀ, ਉਹ ਚਲੋ ਮੈਂ ਕਰ ਹੀ ਲਈ ਤਿਆਰੀ।
ਤੇ ਚਲੋ ਇੱਧਰ ਵੀ ਆਉਣਾ ਹੀ ਆ ਉਹਨੇ, ਇੱਧਰ ਵੀ ਤੇ ਆਉਣਾ ਹੀ ਹੁੰਦਾ।
ਆਹੋ ਚਲੋ ਉਹ ਤੇ ਹੁਣ ਉਹਨੂੰ ਹੀ ਪਤਾ ਹੋਊਗਾ ਨਾ।
ਆਹੋ, ਤੇ ਚਲੋ ਕੋਈ ਗੱਲ ਨਹੀਂ, ਜੇ ਇੱਧਰ ਆਊਗੀ ਤੇ ਠੀਕ ਆ, ਨਹੀਂ ਆਊਗੀ ਤੇ ਫਿਰ ਉਹਦੀ ਮਰਜ਼ੀ।
ਆਹੋ, ਇਹ ਤੇ ਹੁਣ ਉੱਥੇ ਹੀ ਆ, ਮੈਨੂੰ ਤੇ ਆਖਣ ਡੇ ਚੱਲ ਉਹਨਾਂ ਨੂੰ ਸੁਣਾ, ਤੂੰ ਦੱਸਦੀ ਆਪਣੇ ਧੀ ਵੱਡੀ ਨੂੰ ਤੇ ਆ ਜਾਣਗੇ। ਮੈਂ ਕਿਹਾ ਚੱਲ ਮੈਂ ਕਰ ਦਿੰਦੀ ਆ ਫੋਨ।
ਠੀਕ ਆ।
ਹਾਂਜੀ।
ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ ਸਵੇਰੇ, ਜੇ ਆ ਜਾਏਗੀ ਸਾਡੇ ਘਰ ਤੇ ਠੀਕ ਆ, ਮਿਲਾਂ ਵਰਤਾਂਗੇ, ਨਹੀਂ ਆਈ ਤੇ ਫਿਰ ਮੈਂ ਨਹੀਂ ਆਉਣਾ।
ਆਹੋ ਚਲੋ ਉਹ ਤੇ ਫਿਰ ਹੁਣ ਦੀਦੀ ਵੇਖ ਲਿਓ, ਮੈਂ ਵੀ ਤਾਂ ਤੁਹਾਡੇ ਵਰਗੀ ਆ, ਮੇਰੇ ਨਾਲ ਕਿਹੜੀ ਉਹਦੀ ਗੱਲ ਹੋਈ ਆ, ਆਪਣੇ ਭਰਾ ਨਾਲ ਹੀ ਫੋਨ ਕੀਤਾ, ਉਹਨੂੰ ਹੀ ਕੀਤਾ ਵਾ, ਉਹਦੇ ਨਾਲ ਹੀ ਗੱਲਬਾਤ ਹੋਈ ਆ।
ਆਹੋ, ਤੇ ਚਲੋ ਕੋਈ ਨਹੀਂ ਫਿਰ।
ਉਹਨਾਂ ਮੈਨੂੰ ਸੁਣਾ ਦੇਤਾ।
ਨਹੀਂ ਕਰੇ ਫਿਰ ਕੀ ਗੱਲ ਆ, ਭਰਾ ਨਹੀਂ ਸੀਗਾ ਇੱਧਰ, ਨਹੀਂ ਫੋਨ ਕਰਕੇ ਦੱਸ ਸਕਦੀ?
ਆ ਇਹ ਤੇ ਹੁਣ ਉਹਦਾ ਹੀ ਦਿਮਾਗ ਵਾ ਨਾ।
ਹੂੰ।
ਉਹਨੇ ਕਿਤੇ ਏਦਾਂ ਨੀ ਕਿਹਾ ਵੀ ਲਿਆ ਮੈਂ ਆਪਣੇ ਪੈਸੇ ਦੇ ਲਾਗੇ ਇੱਥੇ ਬੈਠੀ ਆ ਆਪਣੇ, ਮੈਂ ਭਾਬੀ ਨਾਲ ਮੇਰੀ ਗੱਲ ਕਰਾ ਦੇ, ਇਹਨਾਂ ਨਾਲ ਹੀ ਕੀਤੀ, ਮੇਰੇ ਨਾਲ ਨੀ ਕੀਤੀ ਉਹਨੇ।
ਆਹੋ ਚਲੋ ਆਉਣਾ ਤੇ ਦੋਨਾਂ ਘਰਾਂ 'ਚ, ਤੇ ਫੋਨ ਕਰਨ ਦਾ ਵੀ ਫਰਜ਼ ਬਣਦਾ ਵਾ ਵੀ ਚਲੋ ਮੈਂ ਉੱਧਰ ਵੀ ਕਰਕੇ ਦੱਸਦਾ।
ਹਾਂ ਹਾਂ ਵੀ ਭਾਬੀ ਚੱਲ ਮੇਰੇ ਕੋਲ ਤੁਹਾਡੇ ਇੱਧਰ ਨੀ ਆ ਜਾਣਾ, ਤੁਸੀਂ ਵੀ ਉੱਥੇ ਹੀ ਆ ਜਿਓ, ਪਹਿਲੀ ਵਾਰ ਆਉਣਾ ਵਾ ਨਵੇਂ ਸਮਿਆਂ ਨੇ, ਚੱਲ ਇਕੱਠੇ ਹੋ ਜਿਓ ਹਨਾ।
ਆਹੋ ਚਲੋ ਅਸੀਂ ਉੱਧਰ ਆ ਜਾਂਦੇ, ਹੁਣ ਮੈਂ ਤੇ ਨਹੀਂ ਆਉਣਾ ਫਿਰ ਤੁਹਾਡੇ ਘਰ ਵੀ ਸਵੇਰੇ, ਜੇ ਮੇਰੇ ਘਰ ਆਏਗੀ ਤੇ ਠੀਕ ਆ, ਨਹੀਂ ਤੇ ਫਿਰ ਵੇਖੀ ਜਾਏਗੀ।
ਉਹ ਹੁਣ ਦੀਦੀ ਤੁਸੀਂ ਆਪਣੀ ਮਰਜ਼ੀ ਕਰ ਲਿਓ, ਮੇਰੇ ਤੇ ਥੋੜਾ ਤੁਸੀਂ ਏਦਾਂ ਮੇਰੇ ਤੇ ਨਾ ਨਾ ਗੁੱਸਾ ਕਰੋ ਤੁਸੀਂ ਵੀ। ਮੈਂ ਤਾਂ ਸਗੋਂ ਫੇਰ ਤੁਹਾਨੂੰ ਦੋ ਤਿੰਨ ਵਾਰੀ ਫੋਨ ਕੀਤਾ ਵਾ ਸਗੋਂ, ਤੁਸੀਂ ਅੱਗੇ ਚੁੱਕਿਆ ਨੀ, ਮੈਂ ਫੇਰ ਕਰਨ ਦਾ ਵੀ ਮੈਂ ਕਿਹਾ ਚਲੋ ਹੁਣ ਮੈਂ ਕਰਕੇ ਦੱਸ ਦਿੰਦੀ ਆ।
ਨਹੀਂ ਨਹੀਂ, ਮੈਂ ਤੁਹਾਡੇ ਤੇ ਗੁੱਸਾ ਕਾਹਦਾ ਕਰਨਾ। ਠੀਕ ਠੀਕ ਆ।
ਹਾਂ।
ਚਲੋ ਕੋਈ ਗੱਲ ਨਹੀਂ ਤੇ।
ਮੈਨੂੰ ਵੀ ਇਹਨਾਂ ਨੇ ਸ਼ਾਮੀ ਜੀ ਦੱਸਿਆ ਤੇ ਮੈਂ ਵੀ ਫਿਰ ਮੈਂ ਵੀ ਤਿਆਰੀ ਤੁਰੀ, ਮੈਂ ਕਿਹਾ ਸਵੇਰੇ ਇਸ ਵਕਤ ਹੀ ਨਾ ਆ ਜਾਣ।
ਠੀਕ ਆ।
ਚਲੋ ਮੈਂ ਕਰ ਦਿੰਦੀ ਹਾਂਜੀ।
ਹਾਂ ਚਲੋ ਠੀਕ ਆ, ਕੋਈ ਗੱਲ ਨਹੀਂ ਫਿਰ।
ਠੀਕ ਹੈ ਠੀਕ।
ਹਾਂ ਚੰਗਾ ਹੀ ਟਾਈਮ ਦੱਸਣ ਦਾ, ਅੱਧੀ ਰਾਤ ਫੋਨ ਕਰ ਕਰ ਦਿੱਤਾ ਹੁਣ ਮੈਨੂੰ। ਬੰਦਾ ਟਾਈਮ ਨਾਲ ਫੋਨ ਕਰਕੇ ਦੱਸਦਾ, ਚਲੋ ਆਪਣੇ ਘਰ ਵੀ ਮੈਂ ਤਿਆਰੀ ਰੱਖਦੀ, ਆਉਂਦੀ ਤੇ ਠੀਕ ਆ, ਨਹੀਂ ਆਊਗੀ ਤੇ ਚਲੋ ਕੋਈ ਗੱਲ ਨਹੀਂ, ਫਿਰ ਵੇਖੀ ਜਾਊਗੀ।